ਨਮਸਕਾਰ ਜੀ। ਅੱਜ ਆਪਾਂ ਤੁਹਾਨੂੰ ਇੱਕ ਪੈਸੇ ਦੇ ਫਲੋ ਸੰਬੰਧੀ ਰੈਮਡੀ ਦੇਣੀ ਹੈ। ਇਹ ਰੈਮਡੀ ਮੈਂਨੇ ਖੁਦ ਆਪਦੇ ਤੇ ਵੀ ਵਰਤਾਈ ਹੋਈ ਹੈ, ਆਪਦੇ ਦੋਸਤ ਮਿੱਤਰਾਂ ਤੇ ਵੀ ਵਰਤਾਈ ਹੋਈ ਹੈ। ਇਹਦੇ ਕਰਨ ਨਾਲ ਤੁਹਾਨੂੰ 100% ਫਾਇਦਾ ਹੋਊਗਾ। ਇਹ ਕਰਨੀ ਕੀ ਆ, ਆਪਾਂ ਸ਼ਨੀਵਾਰ ਨੂੰ ਸੂਰਜ ਛਿਪਣ ਤੋਂ ਬਾਅਦ ਤੇ ਤਾਰੇ ਨਿਕਲਣ ਤੋਂ ਪਹਿਲਾਂ 6 ਰਸਗੁੱਲੇ ਥੋੜ੍ਹੀ ਚਾਸਨੀ ਪਾ ਕੇ ਵਿੱਚ ਉਹਨੂੰ ਆਪਾਂ ਮੋਮੀ ਕਾਗਜ਼ ਦੇ ਲਿਫਾਫੇ 'ਚ ਪਾ ਕੇ ਦਊਗਾ ਅਗਲਾ ਆਪਾਂ ਨੂੰ, ਉਹਨੂੰ ਇੱਕ ਖਾਕੀ ਲਿਫਾਫੇ 'ਚ ਪਾ ਲੈਣਾ ਆਪਾਂ। ਖਾਕੀ ਲਿਫਾਫੇ 'ਚ ਪਾ ਕੇ ਆਪਾਂ ਕਿਸੇ ਇਹੋ ਜਿਹੇ ਬੰਦੇ ਨੂੰ, ਬੱਚੇ ਨੂੰ ਜਾਂ ਕਿਸੇ ਨੂੰ ਵੀ ਦਾਨ ਕਰਨੀ ਹੈ ਜਿਹਤੋਂ ਆਪਾਂ ਕਦੇ ਕੁਛ ਲੈ ਕੇ ਨਹੀਂ ਖਾਣਾ। ਵੀ ਐ ਨਾ ਹੋਵੇ ਆਪਾਂ ਕਿਸੇ ਦੋਸਤ ਮਿੱਤਰ ਨੂੰ ਦੇ ਦਈਏ, ਜਿੱਥੇ ਜਾਂਦੇ ਹਾਂ ਉਹਨੂੰ ਦੇ ਦਈਏ, ਨਾ, ਫਿਰ ਇਹ ਕੋਈ ਕੰਮ ਨਹੀਂ ਕਰੂਗੀ। ਇਹੋ ਜਿਹੇ ਬੰਦੇ ਨੂੰ ਦੇਣੀ ਹੈ ਜਿਹਤੋਂ ਆਪਾਂ ਕਦੇ ਲੈ ਕੇ ਨਾ ਖਾਈਏ ਤੇ ਆਪਾਂ ਇਹ 6 ਸ਼ਨੀਵਾਰ ਦੇਣੀ ਹੈ। 6 ਰਸਗੁੱਲੇ ਥੋੜ੍ਹੀ ਚਾਸਨੀ ਪਾ ਕੇ ਖਾਕੀ ਲਿਫਾਫੇ 'ਚ ਕਿਸੇ ਅਣਜਾਣ ਮੰਦਰ ਵਗ ਜਾਓ, ਉੱਥੇ ਦੇ ਆਓ ਕਿਸੇ ਨੂੰ। 6 ਸ਼ਨੀਵਾਰ ਲਗਾਤਾਰ ਕਰੋ। ਅੱਵਲ ਤਾਂ ਤੁਹਾਨੂੰ ਪਹਿਲੇ ਦੂਜੇ ਸ਼ਨੀਵਾਰ ਨੂੰ ਹੀ ਪਤਾ ਲੱਗ ਜੂਗਾ ਵੀ ਪੈਸਾ ਤੁਹਾਡੇ ਕੋਲੇ ਆਉਣ ਲੱਗ ਜੂਗਾ, ਚਾਹੇ ਕਿਸੇ ਰਾਹੀਂ ਆ ਜੇ, ਕੋਈ ਲਾਟਰੀ, ਕੋਈ ਦਬਿਆ ਹੋਇਆ ਪੈਸਾ, ਕੋਈ ਕੁਛ ਵੀ। ਤੁਹਾਨੂੰ ਅਮੀਰ ਬਣਨੋਂ ਕੋਈ ਰੋਕ ਨਹੀਂ ਸਕਦਾ। 6 ਸ਼ਨੀਵਾਰ ਕਰੋ। ਇਹ ਕਾਰੀਗਰ ਹੈ, ਕਾਰਗਰ ਹੈ ਬਿਲਕੁਲ। ਇਹਨੂੰ ਆਪਣੇ ਤੇ ਅਪਣਾਈ ਹੋਈ ਆਪਾਂ, ਆਪਣੇ ਦੋਸਤਾਂ ਮਿੱਤਰਾਂ ਤੇ ਵੀ ਅਪਣਾਈ ਹੋਈ ਹੈ। ਇਸ ਕਰਕੇ ਇਹਨੂੰ ਅਗਲੇ ਸ਼ਨੀਵਾਰ ਤੋਂ ਸ਼ੁਰੂ ਕਰੋ ਤੇ 6 ਸ਼ਨੀਵਾਰ ਲਗਾਤਾਰ ਕਰੋ। ਸੂਰਜ ਛਿਪਣ ਤੋਂ ਬਾਅਦ, ਤਾਰੇ ਚੜ੍ਹਨ ਤੋਂ ਪਹਿਲਾਂ ਆਪਾਂ ਇਹ ਦਾਨ ਕਰਨੀ ਹੈ। ਠੀਕ, ਨਮਸਕਾਰ ਜੀ।